ਹਾਂਜੀ ਦੋਸਤੋ, ਇਸ ਟਾਈਮ ਆਪਾਂ ਖੜੇ ਆ ਪਿੰਡ ਸਿੰਬਲ ਝੱਲੀਆਂ, ਗਰੇਵਾਲ ਤੋਂ ਪਿੰਡ ਸਿੰਬਲ ਝੱਲੀਆਂ ਦੇ ਕੋਲ ਖੜੇ ਆ ਜੀ ਆਪਾਂ। ਤੇ ਬਾਰਿਸ਼ ਕਾਫੀ ਟਾਈਮ ਤੋਂ ਹੋ ਰਹੀ ਆ, ਅੱਜ ਬਹੁਤ ਹੀ ਜ਼ਿਆਦਾ ਬਾਰਿਸ਼ ਹੋ ਰਹੀ ਆ। ਤੇ ਠੀਕ ਆ, ਮੀਂਹ ਦੀ ਸੰਭਾਵਨਾ ਅੱਗੇ ਤੋਂ ਅੱਗੇ ਵੱਧ ਹੀ ਰਹੀ ਆ। ਨਦੀ ਕਾਫੀ ਜ਼ਿਆਦਾ ਆਈ ਹੋਈ ਆ। ਉੱਧਰ ਦੇਖ ਸਕਦੇ ਆ ਦਰਖਤ ਵਗੈਰਾ ਕਿੰਨੇ ਕੁ ਆਏ ਹੋਏ ਆ। ਤੇ ਠੀਕ ਆ, ਆਪਣਾ ਪਿੰਡ ਇੱਥੋਂ ਤਾਂ ਬਸ ਥੋੜਾ ਕੁ ਦੂਰ ਆ, ਅੱਧਾ ਕਿਲੋਮੀਟਰ ਵੀ ਨਹੀਂ ਪੈਂਦਾ ਹੈ। ਪਿੱਛੇ ਵੀ ਦੇਖ ਸਕਦੇ ਆ ਨਦੀ ਕਿੰਨੀ ਜ਼ਿਆਦਾ ਆਈ ਹੋਈ ਆ। ਤੇ ਠੀਕ ਆ, ਉੱਧਰ ਇੱਕ ਜੇਸੀਬੀ ਲੱਗੀ ਹੋਈ ਆ, ਕੰਮ ਚੱਲ ਰਿਹਾ ਹੈ ਜੇਸੀਬੀ ਦਾ। ਤੇ ਠੀਕ ਆ ਜੀ, ਉਰੇ ਬੰਨ ਵਗੈਰਾ ਲਾਉਣ ਦੀ ਤਿਆਰੀ ਚੱਲ ਰਹੀ ਆ। ਉੱਧਰ ਉਸ ਸਾਈਡ ਕਹਿੰਦੇ ਬੰਨ ਵਗੈਰਾ ਲਗਾਉਣਾ, ਕੁਛ ਕਰੂੰਗੇ, ਦੇਖਦੇ ਆ। ਬਾਕੀ ਪਿੰਡ ਦੇ ਵੱਲ ਤੇ ਕਾਫੀ ਜ਼ਿਆਦਾ ਹੀ ਕੰਮ ਚੱਲ ਰਿਹਾ ਹੈ, ਪਾਣੀ ਰੋਕਣ ਦਾ ਪ੍ਰਬੰਧ ਹੋ ਰਿਹਾ ਪਹਿਲਾਂ ਤੋਂ ਹੀ, ਕਿਉਂਕਿ ਪਿਛਲੇ ਦੋ ਢਾਈ ਸਾਲ ਪਹਿਲਾਂ ਜਦੋਂ ਪਾਣੀ ਆਇਆ ਸੀਗਾ ਪਿੰਡ ਦੇ ਵਿੱਚ ਤਾਂ ਉੱਥੇ ਸਿਰੇ ਤੱਕ ਕਾਫੀ ਜ਼ਿਆਦਾ ਸੀਗੀ ਨਦੀ, ਜਿੰਨੀ ਵੀ ਸਾਰੀ ਆ ਕਵਰ ਹੋਈ ਹੋਈ ਸੀ ਆਪਣੀ। ਤੇ ਠੀਕ ਆ, ਤੇ ਬਾਕੀ ਦੇਖ ਹੀ ਸਕਦੇ ਆ ਮਾਹੌਲ ਕਿਆ ਬਣਿਆ ਹੋਇਆ। ਤੇ ਪਹਿਲਾਂ ਉਸ ਸਾਈਡ ਤੱਕ ਸੀਗੀ, ਉਹ ਉਹਦੇ ਉਹਦੇ ਲਾਸਟ ਤੱਕ ਇੰਨਾ ਕਵਰ ਏਰੀਆ ਹੋਇਆ ਉਹਦਾ, ਤੇ ਇੰਨਾ ਕੁ ਏਰੀਆ ਕਵਰ ਹੋਇਆ ਉਹਦਾ, ਜਿੰਨਾ ਇੰਨਾ ਕੁ ਇਹ ਸਾਰਾ ਇੰਨਾ ਏਰੀਆ ਸੀਗਾ ਪਹਿਲਾਂ ਕਵਰ ਹੋਇਆ, ਪਰ ਹੁਣ ਘਟ ਗਿਆ। ਫੇਰ ਵੀ ਇਹ ਪਹਾੜਾਂ ਵੱਲ ਤੇ ਮੀਂਹ ਆ ਰਿਹਾ, ਉਹਦੇ ਕਰਕੇ ਕਾਫੀ ਹੀ ਜ਼ਿਆਦਾ ਨਦੀ ਆ ਰਹੀ ਆ, ਉਹਦੇ ਕਰਕੇ ਹੋਇਆ ਹੋਇਆ। ਤੇ ਠੀਕ ਆ, ਤੇ ਉਹ ਸਿਰੇ ਤੱਕ ਦੇਖ ਸਕਦੇ ਆ, ਉਹ ਜਿੰਨੀ ਵੀ ਨਦੀ ਕਿੰਨੀ ਜ਼ਿਆਦਾ ਆ ਰਹੀ ਆ। ਤੇ ਮੇਰੇ ਨਾਲ ਇੱਧਰ ਪ੍ਰੀਤ ਆਇਆ ਤੇ ਅਸੀਂ ਦੋਨੇ ਜਾਣੇ ਆਏ ਹੋਏ ਆ। ਮੈਂ ਕਿਹਾ ਚਲੋ ਦੇਖਦੇ ਆ ਜਾ ਕੇ ਮਾਹੌਲ ਕਿਆ ਮਾਹੌਲ ਹੈਗਾ ਪਿੰਡ ਦੇ, ਠੀਕ ਆ, ਅਸਾਰ ਕਿਆ ਹੋ ਸਕਦੇ ਆ। ਮਿੱਟੀ ਵਗੈਰਾ ਖਿਸਕ ਵੀ ਸਕਦੀ ਆ। ਤੇ ਦੇਖੋ ਜੀ, ਮੈਂ ਇੱਧਰ ਮਿੱਟੀ ਖਿਸਕਣੇ ਦੀ ਸੰਭਾਵਨਾ ਉੱਥੇ, ਉਹ ਦੇਖੋ ਉੱਥੇ ਮਿੱਟੀ ਸਾਰੀ ਰੁੜ ਰੁੜ ਕੇ ਲੈਵਲ ਨੀਵਾਂ ਹੋ ਰਿਹਾ। ਪਿਛਲੀ ਵਾਰੀ ਪਹਿਲਾਂ ਨਹਿਰ ਦਾ ਲੈਵਲ, ਨਦੀ ਦਾ ਪਹਿਲਾਂ ਨੀਵਾਂ ਤਾਂ ਠੀਕ ਆ, ਹੁਣ ਐਤਕੀ ਲੈਵਲ ਉੱਚਾ ਦਾ, ਪਹਿਲਾਂ ਨੀਵਾਂ ਤਾਂ ਫਿਰ ਉੱਚਾ ਹੋ ਗਿਆ, ਤਾਂ ਹੁਣ ਫੇਰ ਨੀਵਾਂ ਹੋ ਜਾਣਾ ਜੇ ਪਾਣੀ ਜ਼ਿਆਦਾ ਆ ਗਿਆ। ਤੇ ਜਿਹੜੇ ਟੋਏ ਟੋਏ ਪੈ ਰਹੇ ਆ, ਉਹ ਸਾਰੇ ਹੀ ਜੇਸੀਬੀ ਨਾਲ ਟਰਾਲੀਆਂ 'ਚ ਭਰ ਰਹੇ ਆ, ਲੈ ਕੇ ਜਾ ਰਹੇ ਆ। ਠੀਕ ਹੈ, ਬੰਨ ਲਗਾ ਨਹੀਂ ਰਹੇ, ਲੈ ਕੇ ਜਾ ਰਹੇ ਆ। ਉਹ ਦੇਖੋ ਟਰਾਲੀ ਨੂੰ ਧੱਕਾ ਲਾ ਰਹੀ ਆ ਜੇਸੀਬੀ। ਤੇ ਠੀਕ ਆ, ਕੰਮ ਚੱਲ ਰਿਹਾ ਬਾਕੀ ਜੋਰਾਂ ਸ਼ੋਰਾਂ ਤੇ। ਪ੍ਰੀਤ ਕਿਆ ਲੱਗਦਾ ਏ ਹੈਂ, ਜੇ ਮੀਂਹ ਨਾ ਹਟਿਆ ਪਾਣੀ ਕਾਫੀ ਜ਼ਿਆਦਾ ਆ ਜਾਣਾ, ਜੇ ਨਾ ਹਟਿਆ। ਦੇਖ ਲੈ, ਹਟੇ ਨਹੀਂ ਰਿਹਾ ਹਲੇ ਸੀ ਮੀਂਹ। ਹੋ
ਕੱਲ ਬਾਕੀ ਤੇਰੀ
ਇਹ ਕਿੱਥੇ ਤੱਕ ਤੀ?
ਇਹ।
ਉਹ ਸਿਰੇ ਤੱਕ ਤੀ ਹੈ ਨਾ, ਜਿੱਦਣ ਮੇਰੇ ਤੇ ਆ ਨਹੀਂ ਹੋਇਆ ਹੈ, ਤਾਂ ਹੀ ਮੈਨੂੰ ਦੱਸਦਾ ਦਾ ਬੰਦਾ, ਕਹਿੰਦਾ ਵੀ ਸਿਰੇ ਤੱਕ ਆਈ ਹੋਈ ਸੀ।